ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਵਿੱਚ ਆਪਾਂ ਅੱਜ ਕੱਲ੍ਹ ਤਿੰਨ ਤਰੀਕਿਆਂ ਦੇ ਨਾਲ ਝੋਨਾ ਲਗਾਉਂਦੇ ਹਾਂ। ਇੱਕ ਤਾਂ ਪੁਰਾਣੀ ਵਿਧੀ ਹੈ, ਕੱਦੂ ਵਾਲੀ ਵਿਧੀ, ਜਿਹੜੀ ਕਿ ਸਾਰੀ ਹੀ ਦੁਨੀਆ ਦੇ ਵਿੱਚ ਝੋਨਾ ਲਗਾਉਣ ਦੇ ਲਈ ਵਰਤੀ ਜਾਂਦੀ ਹੈ। ਪੰਜਾਬ ਦੇ ਵਿੱਚ ਵੀ ਸਭ ਤੋਂ ਵੱਧ ਇਸੇ ਤਰੀਕੇ ਨਾਲ ਝੋਨਾ ਲਗਾਇਆ ਜਾਂਦਾ। ਇਸ ਵਿਧੀ ਵਿੱਚ ਖੇਤ ਵਿੱਚ ਪਾਣੀ ਭਰ ਕੇ ਕੱਦੂ ਕਰਕੇ ਝੋਨਾ ਲਗਾਇਆ ਜਾਂਦਾ। ਦੂਸਰੀ ਵਿਧੀ ਹੈ ਸਿੱਧੀ ਬਿਜਾਈ ਵਾਲੀ ਵਿਧੀ, ਜਿਸ ਨੂੰ DSR ਤਕਨੀਕ ਵੀ ਕਿਹਾ ਜਾਂਦਾ। ਇਸ ਤਕਨੀਕ ਦੇ ਨਾਲ ਆਪਾਂ ਨੂੰ ਪਨੀਰੀ ਬੀਜਣ ਦੀ ਲੋੜ ਨਹੀਂ ਪੈਂਦੀ, ਸਗੋਂ ਸਿੱਧੀ ਆਪਾਂ ਕਣਕ ਦੇ ਵਾਂਗ ਬਿਜਾਈ ਕਰ ਸਕਦੇ ਹਾਂ। ਇੱਕ ਤੀਸਰੀ ਤਕਨੀਕ ਵੀ ਅੱਜ ਕੱਲ੍ਹ ਝੋਨੇ ਦੀ ਬਿਜਾਈ ਦੀ ਚੱਲ ਰਹੀ ਹੈ, ਜਿਸ ਨੂੰ ਸੁੱਕੇ ਕੱਦੂ ਵਾਲੀ ਤਕਨੀਕ ਕਿਹਾ ਜਾਂਦਾ। ਇਸ ਤਕਨੀਕ ਦੇ ਵਿੱਚ ਬਿਨਾਂ ਕੱਦੂ ਕੀਤੇ ਖੇਤ ਵਿੱਚ ਪਾਣੀ ਭਰ ਕੇ ਝੋਨਾ ਲਗਾ ਦਿੱਤਾ ਜਾਂਦਾ। ਇਸ ਤਕਨੀਕ ਦੇ ਕੀ ਫਾਇਦੇ ਨੇ, ਕੀ ਨੁਕਸਾਨ ਨੇ, ਕਿੱਥੇ ਆਪਾਂ ਇਹਨੂੰ ਵਰਤ ਸਕਦੇ ਹਾਂ, ਇਹ ਸਾਰੀ ਚਰਚਾ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਸੀਂ ਵੇਖ ਰਹੇ ਹੋ ਚੈਨਲ ਜੰਕਸ਼ਨ ਖੇਤੀਬਾੜੀ। ਸਭ ਤੋਂ ਪਹਿਲਾਂ ਤਾਂ ਜੋ ਕਿਸਾਨ ਵੀਰ ਪਹਿਲੀ ਵਾਰੀ ਚੈਨਲ ਉੱਤੇ ਵਿਜ਼ਿਟ ਕਰ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਖੇਤੀ ਸੰਬੰਧੀ ਜੋ ਵੀ ਵੀਡੀਓ ਅਪਲੋਡ ਕਰੀਏ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲਦਾ ਰਹੇ ਅਤੇ ਤੁਹਾਡੇ ਤੱਕ ਵੀਡੀਓ ਪਹੁੰਚਦੀ ਰਹੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰਾਂ ਦੋਸਤਾਂ ਦੇ ਨਾਲ ਵੀਡੀਓ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਹੁਣ ਆਪਾਂ ਗੱਲ ਕਰਦੇ ਹਾਂ ਸੁੱਕੇ ਕੱਦੂ ਵਾਲੀ ਤਕਨੀਕ ਦੇ ਬਾਰੇ। ਇਹ ਤਕਨੀਕ ਡਾਕਟਰ ਦਲੇਰ ਸਿੰਘ ਵੱਲੋਂ ਕਈ ਸਾਲ ਪਹਿਲਾਂ ਜ਼ਿਮੀਂਦਾਰਾਂ ਦੇ ਸਾਹਮਣੇ ਲਿਆਂਦੀ ਗਈ ਸੀ। ਉਹਨਾਂ ਨੇ ਕਾਫੀ ਸਮਾਂ ਇਸ ਤਕਨੀਕ ਦੇ ਉੱਤੇ ਕੰਮ ਕੀਤਾ ਅਤੇ ਕਾਮਯਾਬ ਵੀ ਰਹੀ ਆ। ਇਸ ਤਕਨੀਕ ਦੀਆਂ ਕੁਝ ਬਰੀਕੀਆਂ ਨੇ ਜਿਨ੍ਹਾਂ ਨੂੰ ਆਪਾਂ ਨੂੰ ਧਿਆਨ 'ਚ ਰੱਖਣਾ ਪੈਂਦਾ। ਸਭ ਤੋਂ ਪਹਿਲਾਂ ਇਹ ਤਕਨੀਕ ਡਾਕਰ ਭਾਰੇ ਖੇਤਾਂ ਦੇ ਵਿੱਚ ਹੀ ਵਰਤੀ ਜਾ ਸਕਦੀ ਆ, ਜਿੱਥੇ ਪਿਛਲੇ ਸਾਲਾਂ ਦੇ ਵਿੱਚ ਝੋਨਾ ਲੱਗਦਾ ਰਿਹਾ ਹੋਵੇ। ਰੇਤਲੇ ਹਲਕੇ ਵਾਹਣ ਦੇ ਵਿੱਚ ਇਹ ਤਕਨੀਕ ਕਾਮਯਾਬ ਨਹੀਂ, ਕਿਉਂਕਿ ਰੇਤਲੇ ਖੇਤਾਂ ਦੇ ਉੱਤੇ ਜਿੱਥੇ ਪਾਣੀ ਨਹੀਂ ਰੁਕਦਾ, ਝੋਨੇ ਦੇ ਵਿੱਚ ਲੋਹੇ ਤੱਤ ਦੀ ਬਹੁਤ ਵੱਡੀ ਘਾਟ ਆ ਜਾਂਦੀ ਹੈ ਅਤੇ ਨਦੀਨਾਂ ਦੀ ਪ੍ਰੋਬਲਮ ਵੀ ਇਹਨਾਂ ਖੇਤਾਂ 'ਚ ਕਾਫੀ ਆਉਂਦੀ ਹੈ। ਇਸ ਲਈ ਰੇਤਲੇ ਅਤੇ ਹਲਕੇ ਖੇਤਾਂ ਦੇ ਵਿੱਚ ਇਹ ਤਕਨੀਕ ਨਹੀਂ ਵਰਤਣੀ ਚਾਹੀਦੀ। ਡਾਕਰ ਅਤੇ ਭਾਰੇ ਖੇਤਾਂ ਦੇ ਵਿੱਚ ਇਸ ਤਕਨੀਕ ਨਾਲ ਝੋਨਾ ਬਹੁਤ ਕਾਮਯਾਬੀ ਨਾਲ ਉਗਾਇਆ ਜਾ ਸਕਦਾ। ਜਿਨ੍ਹਾਂ ਖੇਤਾਂ ਦੇ ਵਿੱਚ ਪਾਣੀ ਜੀਰਨ ਦੀ ਸਮੱਸਿਆ, ਜਿੱਥੇ ਪਾਣੀ ਕਈ ਦਿਨ ਖੜ੍ਹਾ ਰਹਿੰਦਾ, ਉਹਨਾਂ ਖੇਤਾਂ ਵਾਸਤੇ ਤਾਂ ਇਹ ਤਕਨੀਕ ਰਾਮਬਾਣ ਹੈ। ਉੱਥੇ ਬਹੁਤ ਘੱਟ ਖਰਚੇ ਦੇ ਨਾਲ ਝੋਨਾ ਉਗਾਇਆ ਜਾ ਸਕਦਾ। ਹੁਣ ਗੱਲ ਕਰਦੇ ਹਾਂ ਵੀ ਇਸ ਤਕਨੀਕ ਨਾਲ ਝੋਨਾ ਲਗਾਉਣਾ ਕਿਵੇਂ ਆ। ਕਣਕ ਵਾਲੇ ਖੇਤ ਨੂੰ ਪਹਿਲਾਂ ਆਪਾਂ ਵਾਹ ਕੇ ਛੱਡ ਦਿਓ, ਹਲਾਂ ਨਾਲ ਵਾਹ ਦਿਓ। ਹੁਣ ਝੋਨਾ ਲਗਾਉਣ ਤੋਂ ਪਹਿਲਾਂ ਖੇਤ ਨੂੰ ਚੰਗੀ ਤਰ੍ਹਾਂ ਰੌਣੀ ਕਰ ਦਿਓ, ਭਰਵੀਂ ਰੌਣੀ ਕਰਨੀ ਹੈ। ਰੌਣੀ ਕਰਨ ਤੋਂ ਬਾਅਦ ਫਿਰ 2-3 ਦਿਨਾਂ ਬਾਅਦ ਖੇਤ ਜਦੋਂ ਬੱਤ ਆ ਜਾਂਦਾ, ਬੱਤਰ ਆ ਗਿਆ ਖੇਤ, ਫਿਰ ਦੋ ਵਾਰੀ ਹਲਾਂ ਨਾਲ ਵਾਹ ਕੇ ਚੰਗੀ ਤਰ੍ਹਾਂ ਸੁਹਾਗਾ ਮਾਰ ਦਿਓ। 4-5 ਵਾਰ ਸੁਹਾਗਾ ਘੱਟੋ ਘੱਟ ਮਾਰੋ ਤਾਂ ਕਿ ਖੇਤ ਚੰਗੀ ਤਰ੍ਹਾਂ ਪ੍ਰੈਸ ਹੋ ਜਾਵੇ ਅਤੇ ਸਾਰੀ ਆਕਸੀਜਨ ਖੇਤ ਵਿੱਚੋਂ ਨਿਕਲ ਜਾਵੇ।
ਹੁਣ ਖੇਤ ਦੇ ਵਿੱਚ ਪਾਣੀ ਛੱਡ ਕੇ ਦੂਸਰੇ ਦਿਨ ਜਾਂ ਤੀਸਰੇ ਦਿਨ ਆਪਾਂ ਝੋਨਾ ਲਗਾਉਣਾ। ਖੇਤ ਵਿੱਚ ਅੱਜ ਪਾਣੀ ਛੱਡਤਾ, ਦੂਸਰੇ ਦਿਨ ਉਹਦੇ ਵਿੱਚੋਂ ਪਾਣੀ ਤਕਰੀਬਨ ਪਹਿਲੀ ਵਾਰੀ ਖਾ ਜਾਂਦਾ ਖੇਤ। ਪਹਿਲੀ ਵਾਰੀ ਪਾਣੀ ਜਦ ਆਪਾਂ ਛੱਡਦੇ ਹਾਂ, ਪਾਣੀ ਖਾ ਜਾਂਦਾ। ਦੁਬਾਰਾ ਪਾਣੀ ਛੱਡ ਕੇ ਝੋਨਾ ਲਗਾ ਦਿਓ। ਅਤੇ ਬਾਕੀ ਕੱਖਾਂ ਵਾਲੀ ਦਵਾਈ, ਖਾਦ ਵਗੈਰਾ ਜਿਵੇਂ ਆਪਾਂ ਕੱਦੂ ਵਾਲੇ ਝੋਨੇ 'ਚ ਪਾਉਂਦੇ ਹਾਂ, ਉਸੇ ਤਰ੍ਹਾਂ ਹੀ ਪਾ ਦੇਣੀ ਹੈ। ਇੱਕ ਹਫ਼ਤੇ ਤੱਕ ਤਾਂ ਤਕਰੀਬਨ ਆਪਾਂ ਨੂੰ ਡੇਲੀ ਪਾਣੀ ਪਾਉਣਾ ਪੈ ਸਕਦਾ। ਪਹਿਲੇ ਦਿਨ ਪਾਣੀ ਜਲਦੀ ਖਾ ਜਾਂਦਾ, ਦੂਏ ਦਿਨ ਫਿਰ ਕਾਫੀ ਸਮਾਂ ਪਾਣੀ ਖੜ੍ਹਾ ਰਹਿੰਦਾ ਹੈ, ਫਿਰ ਪਾਣੀ ਖੜ੍ਹਨਾ ਸ਼ੁਰੂ ਹੋ ਜਾਂਦਾ। ਹਫ਼ਤੇ ਬਾਅਦ ਤਾਂ ਵਧੀਆ ਪਾਣੀ ਖੜ੍ਹਨ ਲੱਗ ਜਾਂਦਾ ਅਤੇ ਕੋਈ ਦਿੱਕਤ ਨਹੀਂ ਆਉਂਦੀ। 15-20 ਦਿਨ ਪਾਣੀ ਖੜ੍ਹਾਉਣ ਦੀ ਲੋੜ ਹੈ, ਫਿਰ ਬਾਅਦ ਵਿੱਚ ਪਾਣੀ ਖੜ੍ਹਾਉਣ ਦੀ ਜ਼ਰੂਰਤ ਨਹੀਂ ਪੈਂਦੀ। ਇਸ ਤਕਨੀਕ ਨਾਲ ਲਾਇਆ ਝੋਨਾ ਦੂਸਰੇ ਝੋਨੇ ਦੇ ਨਾਲੋਂ ਜਲਦੀ ਤੁਰਦਾ, ਜਲਦੀ ਬੂਝਾ ਬਣਾ ਜਾਂਦਾ ਹੈ। ਸੁੱਕੇ ਕੱਦੂ ਦੇ ਨਾਲ ਖੇਤ ਵਿੱਚ ਗੰਡੋਏ ਕਾਫੀ ਮਾਤਰਾ 'ਚ ਆ ਜਾਂਦੇ ਨੇ, ਜਿਸ ਕਰਕੇ ਮਿੱਟੀ ਦੀ ਉਪਜਾਊ ਸ਼ਕਤੀ ਵੱਧਦੀ ਹੈ। ਇਹਦੇ ਨਾਲ ਇੱਕ ਹੋਰ ਵੱਡਾ ਫਾਇਦਾ ਹੁੰਦਾ, ਅਗਲੀ ਫਸਲ ਦੇ ਵਾਸਤੇ ਖੇਤ ਬਹੁਤ ਵਧੀਆ ਤਿਆਰ ਹੁੰਦਾ, ਕਿਉਂਕਿ ਕੱਦੂ ਕਰਨ ਦੇ ਨਾਲ ਮਿੱਟੀ ਚੀਕਣੀ ਹੋ ਜਾਂਦੀ ਆ, ਪਰ ਇਹਦੇ ਵਿੱਚ ਮਿੱਟੀ ਭੁਰਭੁਰੀ ਬਣਦੀ ਆ। ਸੁੱਕੇ ਕੱਦੂ ਵਾਲੇ ਖੇਤਾਂ ਦੇ ਵਿੱਚ ਕਣਕ ਦੇ ਝਾੜ 'ਚ ਵੀ ਕਾਫੀ ਵਾਧਾ ਹੋ ਜਾਂਦਾ, ਕਿਉਂਕਿ ਮਿੱਟੀ ਭੁਰਭੁਰੀ ਹੋਣ ਕਾਰਨ ਕਣਕ ਦੀਆਂ ਜੜ੍ਹਾਂ ਦੇ ਵਿੱਚ ਆਕਸੀਜਨ ਜ਼ਿਆਦਾ ਮਿਲਦੀ ਹੈ। ਕਣਕ ਨੂੰ ਜਦੋਂ ਆਪਾਂ ਪਹਿਲਾਂ ਪਾਣੀ ਲਾਉਂਦੇ ਹਾਂ ਤਾਂ ਪੀਲੇ ਹੋਣ ਦੀ ਸਮੱਸਿਆ ਕਾਫੀ ਘੱਟ ਆਉਂਦੀ ਹੈ। ਜਿਵੇਂ ਕੱਦੂ ਵਾਲੇ ਖੇਤਾਂ ਦੇ ਵਿੱਚ ਆਪਾਂ ਨੂੰ ਪਤਾ ਵੀ ਕਣਕ ਦੀ ਫਸਲ ਨੂੰ ਪਹਿਲਾਂ ਪਾਣੀ ਬੜਾ ਸੋਚ ਸਮਝ ਕੇ ਲਾਉਣਾ ਪੈਂਦਾ, ਪਰ ਇਹਦੇ ਵਿੱਚ ਬੜਾ ਫਾਇਦਾ। ਕਣਕ ਦੇ ਵਿੱਚ ਜਦੋਂ ਪਹਿਲਾਂ ਪਾਣੀ ਲਾਉਂਦੇ ਹਾਂ, ਪਾਣੀ ਬਹੁਤ ਘੱਟ ਖੜ੍ਹਦਾ। ਇਸ ਲਈ ਸੁੱਕੇ ਕੱਦੂ ਦੀ ਤਕਨੀਕ ਨਾਲ ਝੋਨੇ ਦੀ ਫਸਲ ਦਾ ਫਾਇਦਾ ਤਾਂ ਹੋਣਾ ਹੀ ਹੋਣਾ, ਅਗਲੀ ਫਸਲ ਜਿਹੜੀ ਆਪਾਂ ਕਣਕ ਦੀ ਬੀਜਦੇ ਹਾਂ ਉਹਦਾ ਵਿੱਚ ਵੀ ਫਾਇਦਾ ਹੁੰਦਾ। ਅੰਤ ਵਿੱਚ ਸਿੱਟਾ ਇਹ ਨਿਕਲਦਾ ਕਿ ਭਾਰੇ ਅਤੇ ਡਾਕਰ ਖੇਤਾਂ ਦੇ ਵਿੱਚ ਇਹ ਤਕਨੀਕ ਬਹੁਤ ਕਾਮਯਾਬ ਹੈ, ਆਪਾਂ ਝੋਨਾ ਲਗਾ ਸਕਦੇ ਹਾਂ। ਰੇਤਲੇ ਹਲਕੇ ਜਿਨ੍ਹਾਂ ਖੇਤਾਂ ਦੇ ਵਿੱਚ ਝੋਨਾ ਕਦੇ ਨਹੀਂ ਲਗਾਇਆ, ਉਹਨਾਂ ਖੇਤਾਂ ਦੇ ਵਿੱਚ ਇਹ ਤਕਨੀਕ ਕਾਮਯਾਬ ਨਹੀਂ, ਉੱਥੇ ਨਹੀਂ ਪੰਗਾ ਲੈਣਾ ਚਾਹੀਦਾ, ਉੱਥੇ ਆਪਾਂ ਇਸ ਤਰ੍ਹਾਂ ਝੋਨਾ ਨਹੀਂ ਲਗਾ ਸਕਦੇ। ਜੇਕਰ ਆਪਣਾ ਖੇਤ ਡਾਕਰ ਭਾਰਾ, ਖੇਤ ਵਿੱਚ ਪਾਣੀ ਖੜ੍ਹਦਾ ਹੈ, ਤਾਂ ਆਪਾਂ ਨੂੰ ਜ਼ਿਆਦਾ ਨਹੀਂ ਤਾਂ 1-2 ਕਿੱਲਿਆਂ ਦੇ ਵਿੱਚ ਜ਼ਰੂਰ ਟਰਾਈ ਕਰਨਾ ਚਾਹੀਦਾ। ਬਹੁਤ ਵਧੀਆ ਤਕਨੀਕ ਹੈ, ਖਰਚਾ ਘੱਟਦਾ ਹੈ, ਝਾੜ ਉੱਤੇ ਕੋਈ ਮਾੜਾ ਅਸਰ ਨਹੀਂ ਪੈਂਦਾ, ਸਗੋਂ ਝਾੜ ਵੱਧਦਾ, ਕੱਦੂ ਕਰਨ ਤੋਂ ਛੁਟਕਾਰਾ ਮਿਲਦਾ, ਟਰੈਕਟਰ ਦਾ ਸੱਤਿਆਨਾਸ਼ ਨਹੀਂ ਹੁੰਦਾ, ਲੇਬਰ ਵੀ ਬੜਾ ਖੁਸ਼ ਹੋ ਕੇ ਝੋਨਾ ਲਗਾਉਂਦੀ ਹੈ, ਕਿਉਂਕਿ ਝੋਨਾ ਲਗਾਉਣ ਦੇ ਵਿੱਚ ਦੂਸਰੇ ਝੋਨੇ ਦੇ ਮੁਕਾਬਲੇ, ਕੱਦੂ ਵਾਲੇ ਝੋਨੇ ਦੇ ਮੁਕਾਬਲੇ ਬਹੁਤ ਆਸਾਨੀ ਹੈ। ਕੱਦੂ ਵਾਲੇ ਝੋਨੇ ਦੇ ਮੁਕਾਬਲੇ ਖੇਤ ਵਿੱਚ ਤੁਰਨਾ ਸੌਖਾ। ਆਪਾਂ ਕੋਈ ਦਵਾਈ ਪਾਉਣੀ ਹੈ, ਸਪਰੇਅ ਕਰਨੀ ਹੈ, ਖਾਦ ਪਾਉਣੀ ਹੈ, ਉਹਦੇ ਵਿੱਚ ਤੁਰਨਾ ਸੌਖਾ ਹੈ, ਬੜਾ ਆਰਾਮ ਹੈ। ਸੋ ਦੋਸਤੋ, ਥੋੜ੍ਹੇ ਰਕਬੇ ਵਿੱਚ ਜ਼ਰੂਰ ਟਰਾਈ ਕਰੋ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।